ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਮਾਣੋਚਲ ਪਹੁੰਚੇ ਹੋਏ ਬਾਈ ਮੰਨੇ ਹੋਣਾਂ ਕੋਲ, ਨਾਲ ਬਾਈ ਨਿੰਮੇ ਹੋਣੀ ਵੀ ਖੜੇ ਆ ਝਲੂਰ ਵਾਲੇ ਜੀ। ਅੱਜ ਦੋ ਮਈਆਂ ਵਿਖਾਣੀਆਂ ਬਹੁਤ ਹੀ ਜ਼ਿਆਦਾ ਰਿਕਾਰਡ ਵਾਲੀਆਂ। ਤੇ ਆਓ ਫਿਰ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਵਧੀਆ ਸੰਦੀਪ ਜੀ, ਤੁਸੀਂ ਸੁਣਾਓ ਆਪਦੇ ਠੀਕ ਠਾਕ?
ਚਲੋ ਕਿਵੇਂ ਰਿਹਾ ਫਿਰ ਪਹਿਲਾਂ?
ਐਨ ਵਧੀਆ ਜੀ।
ਵਾਹ ਵਧੀਆ,
ਨਜ਼ਾਰੇ ਆਏ ਪੂਰੇ?
ਮੈਂ ਕਹਿੰਦਾ ਵਧੀਆ ਵਧੀਆ।
ਪੂਰਾ ਓਕੇ ਨਜ਼ਾਰੇ ਕਿ ਬੜੀ ਕਿਰਪਾ ਹੀ ਬਾਬੇ ਗੁਰੂ ਰਾਮਦਾਸ ਦੀ।
ਚਲੋ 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 ਵਧੀਆ।
ਹਾਂਜੀ ਹਾਂਜੀ,
ਦੋ ਦਿਨਾਂ ਚ ਮਈਆਂ ਵਿਕ ਗਈਆਂ।
ਮਈਆਂ ਵੀ ਚੰਗੀਆਂ ਸੀ ਹਨਾ ਜੀ,
ਮਾਲ ਚੰਗਾ ਸਾਰਾ ਵਧੀਆ।
ਮਈਆਂ ਚੰਗੀਆਂ ਨੇ, ਆਪਣੇ ਭਾਅ ਚੰਗੇ ਤੇ ਸਭ ਤੋਂ ਜ਼ਿਆਦਾ ਵਧੀਆ ਗੱਲ, ਮਈਆਂ ਚੰਗੀਆਂ, ਭਾਅ ਚੰਗੇ।
ਭਾਅ ਚੰਗੇ ਨੇ। ਹਾਂ ਬਿਲਕੁਲ, ਭਾਅ ਚੰਗੇ ਬਿਲਕੁਲ।
ਤਿੰਨ ਤਿੰਨ ਡੰਗ ਚੋ ਕੇ ਚਵਾ ਕੇ ਦਿੱਤੀਆਂ ਮਈਆਂ।
ਅੱਛਾ ਜੀ, ਦੂਰ ਹੀ ਗਏ ਇਹਦੇ?
ਹਾਂਜੀ ਹਾਂਜੀ, ਹਾਂ ਦੂਰ
ਬਸ ਕੋਈ ਕੱਲੀ ਕਿਤੇ, ਕੋਈ ਕੱਲੀ ਕਿਤੇ, ਕੋਈ ਲੁਧਿਆਣੇ, ਕੋਈ ਕਢਾਣੀ, ਕੋਈ ਕਿਤੇ, ਕੋਈ ਕਿਤੇ, ਆਪਣੇ ਯਾਰ ਮਿੱਤਰ।
ਮੈਂ ਸਾਰੇ ਫੈਲ ਗਏ ਪੰਜਾਬ ਦੇ।
ਹਾਂ ਹਾਂ
ਸਾਰੇ ਸਾਰੇ ਹੀ ਬਹੁਤ ਫੋਨ ਆਏ,
ਠੀਕ ਹੈ ਠੀਕ
ਹਾਂ।
ਅਜੇ ਵੀ ਬਹੁਤ ਫੋਨ ਆਈ ਜਾਂਦੇ ਵੀਰ ਭਰਾਵਾਂ ਦੇ।
ਆ। ਫੋਨ ਦਾ ਫਿਰ ਬਾਜੀ ਆ।
ਮਈਆਂ ਮਈਆਂ ਵੀਰਵਾਰ ਜਾਂ ਸ਼ੁੱਕਰਵਾਰ 20 ਮਈਆਂ ਹੋਰ ਆ ਜਾਣਗੀਆਂ।
ਹਾਂਜੀ ਹਾਂਜੀ,
ਅੱਛਾ ਠੀਕ ਆ, ਚਲੋ।
ਹਾਂ,
ਤੇ ਅੱਜ ਫਿਰ ਦੋ ਹੀ ਵਿਖਾਣੀਆਂ ਫਿਰ?
ਪਰ ਦੋਵੇਂ ਮਈਆਂ ਲਈਆਂ ਸਪੈਸ਼ਲ
ਅੱਜ ਦੋ ਪਰ ਹੈ ਜੰਮਦੀਆਂ ਨਹੀਂ ਏਡੀਆਂ।
ਜਮਾਂ ਸ਼ੋ ਪੀਸ ਹੀ ਫਿਰ ਆਇਆ।
ਹਾਂ
ਕਰੀ ਸ਼ੁਰੂ ਜੀ ਫਿਰ, ਆ
ਟੌਪ ਦੀ ਹੈ।
ਹਾਂਜੀ ਹਾਂਜੀ,
ਜਾਓ ਫਿਰ।
ਹਾਂ, ਤੋਰ ਪੁੱਤ।
ਹਾਂਜੀ ਦੱਸੋ
ਤੋਰ
ਬਾਈ ਜੀ, ਸੂਈ ਆ ਦੋਵੇਂ?
ਤਾਜੀ ਸੂਈ ਵੀਰ,
ਸੂਈ ਸੂਈ ਆ ਤੋਰ।
ਅੱਛਾ
ਹਫਤੇ ਦੀ ਮੈਂ ਸੂਈ ਆ ਤੇ ਇਸ ਟਾਈਮ 20 ਕਿਲੋ ਦੁੱਧ ਕੰਡੇ ਦਾ ਲਵਾ ਕੇ ਦੇਵਾਂਗੇ।
ਅੱਛਾ, 20 ਕਿਲੋ।
ਮੈਂ ਕਹਿੰਦਾ ਦੋ ਟਾਈਮ, ਚਾਰ ਟਾਈਮ, ਜਿਹੜਾ ਮਰਜੀ ਮੈਂ ਚੁੱਕ ਕੇ ਲਿਜਾਓ।
ਵਾਹ ਜੀ ਵਾਹ। ਹਾਂਜੀ
ਆਜੋ ਵੀਰੇ। ਤੋਰ ਦੇ ਪੁੱਤ।
ਆ ਜਾਓ ਵੀਰੇ। ਲੋ ਜੀ, 20 ਕਿਲੋ ਦੁੱਧ ਇਸ ਟਾਈਮ ਤਿਆਰ ਆ। ਪਰ ਮੈਂ ਇੱਕ ਵਾਰੀ ਇੱਥੇ ਦਰਸ਼ਨ ਕਰਾਏ ਜਾ ਕੇ ਤੇ ਕਿੱਡੀ ਵੇਲ ਮੈਂ ਲੰਮੀ ਤੁਰ ਵੀਰੇ ਮੈਂ ਐਂਡ।
ਸੰਦੀਪ ਜੀ ਜੰਮਦੀਆਂ ਨਹੀਂ ਏਡੀਆਂ,
4 ਕਿਲੋ ਦੀ ਗਾੜ ਗਾੜ ਆ ਜੀ,
ਅੱਛਾ ਜੀ,
ਬਾਈ 4x4 ਹੀ ਆ,
6 ਕਿਲੋ
4 ਬਾਈ ਵਾਕਈ 4x4।
ਆ। ਓ ਛੋਟੂ,
4x4 ਨੂੰ ਤਾਂ ਹੀ ਕੰਮ ਹੋਇਆ ਪਿਆ।
ਹਾਂ ਬਿਲਕੁਲ, ਵੇਖੋ 4x4 ਯਾਰ।
ਉਹ ਕੁੜੀ ਉਹ ਡੇਗ ਦੇ, ਕੁੜੀ ਉਹ ਡੇਗ ਦੇ।
ਐ ਸ਼ੰਭੂ ਥੱਲੇ ਲੇਵਾ ਲੂਵਾ ਹਾ ਕਰਾ ਦੀ
ਮੈਂ ਜੇ ਗੈਪ ਦੇਖ ਲੈ ਕੀ ਕਰਦੇ ਨੇ, 2-2 ਫੁੱਟ ਦਾ ਪੈਂਦਾ 7 ਕਰਕੇ
ਐਂਡ। ਹਾਂਜੀ ਐਂਡ ਐਂਡ ਹੁਣ ਬਾਈ ਜੀ
ਪਾਣੀ ਦੀ ਬਾਲਟੀ ਭਰੀ ਓਏ, ਚੁੱਕ ਚੁੱਕ ਦੇ ਫੋਸ, ਚੁੱਕ ਦੇ, ਚੁੱਕ ਦੇ ਫੋਸ, ਚੁੱਕ ਦੇ, ਚੁੱਕ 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 ਦੇ ਫੋਸ, ਚੁੱਕ ਦੇ।
ਇੱਥੇ ਉਹਨਾਂ
ਹਾਂ ਇਹ ਖੜਾ ਵੀਰੇ, ਉਹ ਉੱਥੇ ਲੈ ਚੱਲ, ਉੱਥੇ ਲੈ ਚੱਲ, ਕੋਈ ਨਹੀਂ ਖੜਨਾ ਨਹੀਂ ਇਹਨੇ, ਉੱਥੇ ਲੈ ਚੱਲ।
ਜਾ ਫੜ, ਮੈਂ ਆ ਫੜ।
ਇਹ ਆ ਵੇਖ ਸ਼ੰਭੂ, ਵੇਖ ਲੈ, ਉੱਥੇ ਲੈ ਚੱਲ, ਉੱਥੇ ਲੈ ਚੱਲ, ਨਹੀਂ ਖੜਨਾ ਨੇ। ਐ ਸ਼ੰਭੂ ਅੱਗਾ ਪਿੱਛੇ ਦਿਖਾ ਰਹੇ, ਕਹਿੰਦਾ ਨਾੜਾ ਨੂੜਾ ਵਿਖਾ ਕਰਾ ਦੇ।
ਫੋਸ ਚੁੱਕੀ, ਫੋਸ ਚੁੱਕੀ, ਫੋਸ ਚੁੱਕ, ਫੋਸ।
ਇਹ ਇੱਧਰ ਨੂੰ ਆ, ਇੱਧਰ ਵਿਖਾ ਕੇ ਨਾ।
ਸੰਦੀਪ ਜੀ ਅੱਗੋਂ ਪਿੱਛੋਂ ਵਿਖਾਓ ਵਿਰਲਾਂ, ਥਾਣ ਚੱਡਾ
ਬਿਲਕੁਲ ਜੀ ਠੀਕ ਆ। ਮਾੜਾ ਲਾ ਕੇ ਵਿਖਾ ਦਈਏ, ਐ ਨਾ ਕੋਈ ਅਗਲਾ ਐ ਨਾ ਕਵੇ ਕਿ ਲੱਸੀ ਆ, ਲੱਸੀ ਲੁੱਸੀ ਕੋਈ ਨਹੀਂ ਭਾਈ, ਪੂਰਾ ਭਲਵਾਨ ਹੀ ਆ।
ਹਵਾ ਲਾ ਕੇ ਵਿਖਾਓ, ਲਾ ਕੇ। ਲਿੱਸੀ ਨਾ ਭਲਵਾਨ ਪਲਿਆ ਗਏ, ਭਲਵਾਨ ਹੀ ਆ ਜੀ।
ਤੇ ਬੱਚਾ ਕੀ ਆ ਗਿਆ ਜੀ ਵਿੱਚ?
ਇਹਦੇ ਕੱਟਾ ਜੀ।
ਮਗਰ ਇਹਦਾ ਕੱਟਾ ਸੰਦੀਪ ਜੀ, ਇਹਦੇ ਮਗਰ ਕੱਟਾ ਸੰਦੀਪ ਜੀ।
ਹਾਂਜੀ ਫਿਰ ਬੋਲੋ,
ਹਾਂਜੀ, ਬੋਲਣਾ ਕੀ ਆ, ਕਰ ਲਾਂਗੇ ਜਿਵੇਂ ਕਹੇਗਾ,
ਦੱਸੋ।
ਫੋਨ ਤੇ ਕਰ ਲਾਂਗੇ।
ਚਲੋ ਲੋ ਜੀ, ਵੱਡੀਆਂ ਮਹੀਆਂ ਫੋਨ ਤੇ
ਰੇਟ ਫੋਨ ਤੇ ਹੁਣ।
ਹਾਂ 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 ਹਾਂ
ਹਾਂ
ਹੋਣਗੀਆਂ ਹਨਾ ਜੀ।
ਹਾਂ, ਪਰ 20 ਹਜੇ ਮੈਲਾ ਚੱਲੀ ਨਹੀਂ, ਮੈਂ ਮੈਲਾ ਮੈਲਾ ਸਿੱਟਣਾ।
ਹਾਂ ਤੇ ਬਾਕੀ ਮੇਰਾ ਵੀਰ ਇੱਥੇ ਆ ਕੇ ਵੇਖਿਆ ਜੀ, ਅੱਜ ਕਿਲੋ ਦੇ ਕੋਲ ਵਧੂਗੀ ਜੀ।
ਮੈਂ ਅਸੀਂ 20 ਕਿਲੋ ਦੀ ਗਾਰੰਟੀ ਦਿੰਦੇ ਹਾਂ, ਮੈਂ ਨੇ ਦੁੱਧ ਕੱਢਣਾ 23-24।
ਠੀਕ ਆ ਚਲੋ।
ਹਾਂ, ਬਹੁਤ ਟੌਪ ਕਲਾਸ, ਨਹੀਂ ਪੈਦਾ ਹੁੰਦੀਆਂ ਯਾਰ ਕਿਤੇ ਕਿਤੇ ਮਿਲਦੇ ਇਹੋ ਜਿਹੇ ਦਾਣੇ।
ਨਹੀਂ ਨਹੀਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੋਰ ਦਿਓ ਮੈਂ
ਉਹ ਵੀ ਤੋਰੋ ਲੈ ਸ਼ੰਭੂ ਇੱਧਰ ਆ, 2 ਨੰਬਰ ਵਾਲੀ।
ਬਾਈ ਜੀ, ਇਹਦੇ ਥੱਲੇ ਕਿੰਨਾ?
ਇਹਦੇ ਥੱਲੇ 21.5 ਕਿਲੋ ਹੁਣ ਕੰਡੇ ਦਾ ਲਵਾ ਕੇ ਦੇਵਾਂਗੇ,
ਇਹਦੇ ਥੱਲੇ ਵੀ
ਹੁਣ ਕੰਡੇ ਵਾਲਾ।
ਪੂਰਾ ਕੰਡੇ ਵਾਲਾ
ਇਹ ਸੰਦੀਪ ਜੀ ਸਰਸਵਤੀ ਜੇ ਦੂਜੀ। ਵੇਖੋ ਕੱਦ ਕਾਠ ਸਿੰਗ ਸਾਰਾ ਕੁਝ।
ਵਾਕਈ ਦੂਜੀ ਸਰਸਵਤੀ ਆ, ਤੇ ਕੱਦ ਵੱਲੋਂ ਵੀ ਕੋਈ ਦਿੱਕਤ ਨਹੀਂ।
ਹਾਂ ਹਾਂ,
ਦੁੱਧ ਦੇਣਾ ਮੈਨੇ 25 ਕਿਲੋ, 25 ਕਿਲੋ ਦੀ ਗਾਰੰਟੀ ਦੇ ਦਾਂਗੇ।
ਮੈਂ ਨਾ ਐਂਡ। ਹਾਂਜੀ, ਅੱਛਾ ਜੀ, 21.5 ਕਿਲੋ ਤੋਂ ਤਿਆਰ ਆ ਤੇ 25 ਕਿਲੋ ਦੀ ਗਰੰਟੀ।
ਪਰ ਐਡੀ ਮੈਂ ਹੀ ਨਹੀਂ ਜੰਮਦੀ ਕਿਤੇ ਛੇਤੀ ਕੀਤਿਆਂ।
ਬਸ ਠੀਕ ਹੈ ਜੀ ਫਿਰ।
ਵੇਖੋ ਲੰਮੀ ਕਿੱਡੀ ਆ, ਬੇਲ ਕਿੱਡੀ ਲੰਮੀ।
ਹੁਣ ਵੇਖੋ ਜੀ, ਇਹੋ ਜਿਹਾ ਮਈਆਂ ਦੁੱਧ ਨੇ ਦਿੱਤਾ, ਫਿਰ ਕਿਹੜੀਆਂ ਦੇਣਗੀਆਂ? ਕਿਉਂ ਮੰਨਾ ਜੀ?
ਸੰਦੀਪ ਜੀ ਇਹ ਦੁੱਧ, ਹਾਂਜੀ ਹਾਂਜੀ, ਦੁੱਧ ਦਊ ਮੈਂ ਨਾ ਪਟਾਕੇ ਪਾਰ
ਹੈ ਮੇਰੇ ਸਾਹ ਜਿਹੜਾ ਸਾਹ ਮਈਆਂ, ਫਿਰ ਤੁਹਾਡਾ ਜੀ ਨਹੀਂ ਕਰਨਾ ਮੈਂ ਵੇਚਣ ਨੂੰ।
ਆ ਲਈਆਂ ਦੇ ਘਰ ਚੋਂ ਨਹੀਂ, ਪਰ ਸ਼ੌਂਕ ਮੈਂ ਵੀਡੀਓ ਦੇ ਉਦੋਂ ਬੜਾ ਨਜ਼ਾਰਾ ਵੱਜਾ ਤੇ ਮੈਂ ਕਿਹਾ ਚੱਲ ਜਾਣ ਦੇ ਵੀਰ ਭਰਾਵਾਂ ਦੇ ਘਰੇ ਵੀ, ਸਾਡੇ ਕੋਲ ਤਾਂ ਫੇਰ ਅਸੀਂ ਤਾਂ ਫੇਰ ਲੈ ਆਉਣੀਆਂ 5-5 4-4 ਲੱਖ ਵਾਲੀਆਂ।
ਆ ਕੋਈ ਨਹੀਂ, ਚੱਲਣ ਦੋਗੇ ਨਹੀਂ ਆ ਫੇਰ ਲਿਆਣੀ ਆ।
ਕੋਈ ਵੀਰ ਖੜੂ, ਕੋਈ ਯਾਦ ਕਰੂਗਾ।
ਲੈ ਸ਼ੰਭੂ, ਅੱਗੇ ਵਿਖਾ ਕਰਾ ਦੇ।
ਹੈਂ,
ਇਲਾਕਾ ਹੁਣ ਤੁਹਾਡਾ ਤੇ ਥਾਣ ਸੰਭਾ ਹੀ ਬਣਿਆ ਪਿਆ ਕਿ ਨਹੀਂ?
ਥਾਣ ਵੀ ਬਹੁਤ ਟੌਪ ਦਾ ਲੱਗਾ ਜੇ।
ਹੈ
ਕਿਤੇ ਮਈਆਂ ਪੈਦਾ ਥੋੜੀ ਹੁੰਦੀਆਂ ਨੇ ਜਾਂ ਮਈਆਂ
ਹਾਂ, ਬਹੁਤ
ਸੰਦੀਪ ਜੀ ਵੇਖੋ ਵੱਡੀ ਕਿੱਡੀ ਆ।
ਉੱਤੋਂ ਤਾਰੀ ਤਾਰੀ ਮੈਂ ਤੇ
ਬਹੁਤ ਵੱਡੀਆਂ।
ਹਾਂ, ਫੁਲਕਾਰੀ ਤਾਰ
ਫੁਲਕਾਰੀ ਵੀ ਤਾਰ ਦੇ ਉੱਤੋਂ
ਫੁਲਕਾਰੀ ਲਾ ਦੋ ਵੀ, ਇਹ ਵੀ ਲਾ ਦੋ ਫੁਲਕਾਰੀ।
ਦੇ, ਫੁਲਕਾਰੀ ਤਾਰ ਦੇ, ਫੁਲਕਾਰੀ ਤਾਰ ਦੇ।
ਸਾਰੀ ਮੈਂ ਦੇ ਉੱਤੇ ਕਿਤੇ ਜੰਮਦੀਆਂ ਨੇ।
ਲੈ ਵੀ ਵੇਖ ਕਰਾਂ ਦੇ ਆ ਵੇ,
ਵੇਖੋ ਸੰਦੀਪ ਜੀ ਪਾਸਾ ਬਾਡੀ ਬੁੱਢੀ ਵਿਖਾਓ ਮੱਝ ਦੀ ਕਿੱਡੀ ਲੰਮੀ ਆ।
ਭੈਣ ਜਦੋਂ ਮਈਆਂ ਦੇਖੀ
ਦੁੱਧ ਵਾਲੀਆਂ, ਦੁੱਧ ਵਾਲੀਆਂ।
ਨਾੜਾਂ ਵੇਖੋ ਸਰੀਰ ਤੇ ਕਿੰਨੀਆਂ ਬਰੀਕ ਆ।
ਇਹ ਵੀ ਫਿਰ ਫੋਨ ਤੇ ਹੋਊ ਫਿਰ।
ਇਹ ਰੇਟ ਫੋਨ ਤੇ ਹੋਊਗਾ, ਬਾਕੀ ਮਾਨਤਾਨ ਵੀ ਫੁੱਲ ਹੀ ਹੋਊਗਾ।
ਰੇਟ
ਹਾਂਜੀ ਹਾਂਜੀ, ਫੁੱਲ ਤਾਂ ਫੁੱਲ ਹੀ ਮਾਨਤਾਨ।
ਫੁੱਲ ਮਾਨਤਾ ਨਹੀਂ ਹੋਊਗਾ, ਰੇਟ ਵੀ ਫੋਨ ਤੇ ਹੋਊਗਾ। ਸ਼ੰਭੂ ਇਧਰ ਐ ਨਾਰਾ ਆ ਵੇਖ ਕਰ ਨਾਰਾ ਨੂੰ ਬਾਜੀ।
ਬਾਕੀ ਵੇਖੋ ਵੱਡੀ ਕਿੱਡੀ ਮੈਂ, ਕਿਹੋ ਜਿਹਾ ਥਣ ਲੱਗਾ, ਕਿਹੋ ਜਿਹਾ ਜਗਾੜ ਫੈਸ਼ਨ ਲੰਮੀ।
ਹਾਂਜੀ, ਬਿਲਕੁਲ ਬਿਲਕੁਲ। ਹਾਂ,
ਰੱਬ ਨੇ ਕਿਸੇ ਪਾਸੋਂ ਨਹੀਂ ਕੰਮ ਰਹਿਣ ਦਿੱਤਾ।
ਨਹੀਂ ਰਹਿ, ਸਹੀ ਸਹੀ ਗੱਲ ਆ।
ਪਿਓ ਵੱਲੇ ਹੀ ਨੇ, ਲੜਕੀਆਂ ਵਾਂਗੂ ਆਉਂਦੀਆਂ ਨੇ ਮਈਆਂ।
ਹੈ ਟੂਬਲ ਯੈਸ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬੱਚਿਆਂ ਦਾ ਵੀ ਕੱਟਾ ਹੀ ਹੈ ਜੀ।
ਕੱਟੀ ਜੀ ਕੱਟੀ,
ਨਹੀਂ ਇਹਦੇ ਮਗਰ ਕੱਟੀ ਸੰਦੀਪ ਜੀ ਬਹੁਤ ਵਧੀਆ।
ਅੱਛਾ, ਕੱਟੀ ਮਗਰ ਰਹਿੰਦੇ ਹੈ, ਠੀਕ ਆ।
ਹਾਂਜੀ ਹਾਂਜੀ,
ਜੇ ਕਿਸੇ ਨੇ ਮੈਂ ਲੈਣੀ ਹੈ ਲੱਖ ਦੀ ਕੱਟੀ ਰੱਖ ਲਊ।
ਇਹ ਕੱਟੀ ਸੀਮਨ ABC ਸੀਮਨ ਵਾਲਿਆਂ ਦੀ ਕੱਟੀ ਜੇ।
ਆ ਠੀਕ ਆ। ਹੁਣ
ਹਾਂ,
ਹੁਣ ਛੱਡ ਜੇ ਜਿੰਨੇ ਮਰਜ਼ੀ ਦਾ ਮੈਂ ਦਾ ਸੌਦਾ ਹੋਵੇ, 1 ਲੱਖ ਦੀ ਕੱਟੀ ਰੱਖ
ਲਓ ਜੀ,
ਪ੍ਰਚੇਤਕ ਦੀ ਕੱਟੀ, ਪ੍ਰਚੇਤਕ
ਲਾਂਗੇ।
ਇਹ ਵਿਖਾਓ ਮਾੜਾ ਇੱਕ।
ਦੀ ABC ਸੀਮਨ ਨਹੀਂ ਜਿਹੜਾ
ਹਾਂ,
ਹਾਂਜੀ ਹਾਂਜੀ, ਉਹਨਾਂ ਦੀ ਹੋਊਗਾ ਨਾ ਉਹ ਪਰਲੀ ਕੱਟੀ।
ਵੀਰਾਂ ਵਾਲਿਆਂ ਦੀ, ਉਹਨਾਂ ਦੀ ਕੱਟੀ। ਹਾਂ ਬੱਚਾ,
1 ਲੱਖ ਰੁਪਏ ਕੱਟੀ ਰੱਖ ਲੈਣੀ ਬਾਈ ਕਹਿੰਦੇ,
ਹਾਂ ਹਾਂ,
ਜਿੰਨੇ ਮਰਜ਼ੀ ਦਾ ਸੌਦਾ ਹੋਵੇ ਅਸੀਂ ਆਪੇ ਪਾਲਾਂਗੇ।
ਜੇ ਹੁਣ ਮੈਂ ਲਊਗਾ। ਅੱਛਾ,
ਮੈਂ ਤਾਂ ਜਿੰਨੇ ਮਰਜ਼ੀ ਦਾ ਸੌਦਾ ਹੋਵੇ 1 ਲੱਖ ਦੀ ਕੱਟੀ ਰੱਖ ਲਾਂਗੇ।
ਬਸ ਠੀਕ ਹੈ ਜੀ ਫਿਰ।
ਹਾਂ ਹਾਂ,
ਕੱਟੀ ਤੁਹਾਨੂੰ ਪਤਾ ABC ਸੀਮਨ ਵਾਲੇ ਬਹੁਤ ਚੰਗੇ ਰਿਕਾਰਡ ਵਾਲੇ ਝੋਟੇ ਉਹਨਾਂ ਕੋਲ।
ਨਹੀਂ, ਚੰਗੇ, ਬਹੁਤ ਚੰਗੇ ਮਾਲੀ ਉਹਨਾਂ ਦੇ।
ਹਾਂਜੀ ਹਾਂਜੀ, ਆਪਾਂ ਵੀ ਉਹਨਾਂ ਦੇ ਸੀਮਨ।
ਇਹ ਰਿਕਾਰਡ ਵਾਲੇ ਮਈਆਂ ਭਾਈ ਜਿਹੜੇ ਲੇਵੇ ਐਵੇਂ ਥੋੜਾ ਲੱਗੇ ਆ।
ਹਾਂਜੀ ਹਾਂਜੀ ਹਾਂਜੀ।
ਦੋਏ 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 ਮਈਆਂ ਇਕੱਠੀਆਂ ਕੱਢ ਦੇ, ਦੋਏ ਇਕੱਠੀਆਂ ਤੋਰੋ,
ਫਿਰ ਤੋਰੋ, ਇਕੱਠੇ ਤੋਰੋ ਵੀਰੇ। ਆ
ਤੋਰ ਸੰਦੀਪ ਆ ਇਕੱਠੀਆਂ ਤੋਰ ਨਿੱਕੇ।
ਇਕੱਠੀਆਂ ਕੱਢ ਦੋ, ਅੱਗੇ ਆ ਜਾਓ, ਇਕੱਠੀਆਂ ਕੱਢੋ ਮਈਆਂ।
ਆ ਜਾ ਵੀਰੇ, ਆਓ ਖੋਲੋ ਕਰਾਂ, ਇਕੱਠੇ ਕਰ ਲੋ, ਕਰੇ ਇਕੱਠੇ ਤੋਰ ਕੇ ਮਹਾਨ ਤੁਹਾਨੂੰ।
ਸੰਦੀਪ ਚਲੋ ਮਾਲ ਬੜਾ ਵੇਚਿਆ, ਪਰ ਆਪਾਂ ਨੇ ਆਹ ਪਹਿਲੀ ਵਾਰੀ ਤੋਹਫੇ ਲਏ।
ਅੱਛਾ, ਵਾਹ ਜੀ ਵਾਹ।
ਹਾਂਜੀ, ਬੜੀ ਬਾਬੇ ਦੀ ਕਿਰਪਾ ਗੁਰੂ ਰਾਮਦਾਸ ਦੀ।
ਨਹੀਂ ਠੀਕ, ਇੱਥੇ ਇੱਧਰ ਤੁਰਿਆ ਜੀ, ਅੰਦਰ ਅੰਦਰੋਂ ਲੈ ਕੇ ਜਾਏ ਬਾਹਰ ਨੂੰ।
ਯਾਰ 100 100 ਮੈਂ 100 100 ਮੈਂ ਮਹੀਨੇ ਦੀ ਲੈਂਦੇ ਹਰਿਆਣੇ 'ਚ, ਪਰ ਇਹੀ ਜਿਹੇ ਕਿਤੇ ਮਿਲਦੀ ਆ
ਆਹ ਪਹਿਲੀ ਆਈ ਦਾ ਸਾਲ ਬਾਅਦ ਪਹਿਲੀਆਂ ਲਈਆਂ ਅੱਜ ਵੱਡੀਆਂ ਏਡੀਆਂ।
ਬਿਲਕੁਲ ਬਿਲਕੁਲ, ਸਹੀ ਸਹੀ ਗੱਲ। ਤੇ ਭਾਈ ਇਹ ਪਿੱਛੇ ਰਕਮਾਂ ਪੂਰੀਆਂ ਲਾ ਕੇ ਆਂਦੀ, ਲੈ ਕੇ ਆਂਦੀ
ਪੂਰੀਆਂ
ਫੁੱਲ ਹੀ ਫੁੱਲ।
ਹੋਣੀਆਂ।
ਕੱਢ ਕੇ
ਹਾਂ,
ਤੁਹਾਨੂੰ ਪਤਾ ਚੀਜ਼ ਏਡੀਆਂ ਵੱਡੀਆਂ ਮੱਝਾਂ ਰਕਮਾਂ ਨਾਲ ਹੀ ਮਿਲਣੀਆਂ, ਤੁਹਾਨੂੰ ਪਤਾ।
ਨਹੀਂ ਰਕਮਾਂ
ਇਹਦਾ ਇੱਕ ਗਰੋਲੀ ਖਾ ਕੇ ਪੀਣ ਦੀ ਫੇਰ ਲਈਆਂ ਜਾਂਦੀਆਂ, ਸੋਫੀ ਤਾਂ ਲਈਆਂ ਨਹੀਂ ਜਾਂਦੀਆਂ ਯਾਰ।
ਹਾਂ, ਨਹੀਂ ਨਹੀਂ, ਸੋਫੀ ਨਹੀਂ ਲਈ ਜਾਂਦੀਆਂ।
ਸੋਫੀ ਮੈਂ ਨਹੀਂ ਲਈ ਜਾਂਦੀ, ਸੋਫੀ ਮੈਂ ਕਿੱਥੇ ਲਈ ਜਾਂਦੀ ਸੰਦੀਪ ਜੀ, ਤੁਹਾਨੂੰ ਪਤਾ ਹੀ ਹੈ।
ਲੈ ਜੰਬੂ ਦਿਖਾ ਦੇ ਕਰਾਂ, ਇਹ ਸੋਫੀ ਹੈ ਹੀ ਨਹੀਂ ਗਏ ਜੀ।
ਵੱਢ ਕੇ ਵਾਵਾ ਇੰਨੀ ਖਾਧੀ ਆ ਫੇਰ ਹੀ ਮੈਂ ਲਈ ਜਾਂਦੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਹਾਂ
ਲਵੋ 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 ਮਈਆਂ ਫੜੋ।
ਔਲ ਕਰਦੀ ਚੱਬੂ ਦੀ ਲਾਗੋਂ ਮੈਂ।
ਨੇੜੇ ਨੇੜੇ ਫੜ ਲਓ, ਨੇੜੇ ਨੇੜੇ ਫੜ, ਰੋਕ ਲਾ ਮਣੇ, ਰੋਕ ਲਾ, ਰੋਕ ਲਾ। ਦੇਖੋ ਕਰਾਂ ਦੇ।
ਇਕੱਠੀਆਂ ਲਾ ਲਾ, ਕੱਢ ਲਓ, ਕੱਢ ਲਓ ਬਾਹਰ ਮਈਆਂ, ਕੱਢ ਲਓ
ਇਕੱਠੀਆਂ ਲੱਗ ਗਏ ਲਾ।
ਲੈ ਜਾਓ ਬਾਹਰ, ਲੈ ਜਾਓ ਬਾਹਰ, ਲੈ ਜਾਓ।
ਬਾਹਰ,
ਕੱਚੇ ਲੈ ਲਓ ਬਾਹਰ।
ਲਓ ਜੀ, ਹੁਣ ਵੇਖੋ ਕਰਾਂ ਦੇ, ਹੁਣ ਵੇਖੋ ਤੁਰਦੇ ਨੇ ਭਲਵਾਨਾਂ ਵਾਂਗੂ।
ਜੋੜੀਆਂ ਬਣਾ ਲਈ।
ਸੰਦੀਪ, ਫੁਲਕਾਰੀਆਂ ਪਾਉਣ ਦਾ ਮੁੱਲ ਵੀ ਫਿਰ ਇਹਨਾਂ ਦੇ ਪੈਣਾ ਸੀ ਅੱਜ, ਮੈਂ ਆਹ ਪਾ ਦਈਏ ਫੁਲਕਾਰੀਆਂ ਹੈ।
ਹਾਂ ਆਹ ਇਹ ਤਾਂ ਹੈਗੇ ਬਾਈ ਜੀ, ਫੁਲਕਾਰੀਆਂ ਫਿਰ ਇਹਨਾਂ ਦੇ ਪੈਣੀਆਂ ਸੀ।
ਆ ਫੁਲਕਾਰੀ ਆਈ ਤੇ ਫੁਲਕਾਰੀ ਪਾਵਾਂਗੇ, ਨਹੀਂ ਤੇ ਦੂਜੀ ਤੇ ਨਹੀਂ ਫੁਲਕਾਰੀ ਪਾਉਂਦੇ।
ਹਾਂ, ਸਹੀ ਸਹੀ ਗੱਲ ਹੈ, ਇਹ ਫੁਲਕਾਰੀ ਵਾਲੀਆਂ ਇਹ।
ਹਾਂ, ਏਡੀਆਂ ਨਹੀਂ ਜੰਮਦੀਆਂ ਮਈਆਂ ਤੇ ਨਾ ਏਡੀਆਂ ਚੈਨਲ ਤੇ ਪਈਆਂ ਹੀ ਹੋਣਗੀਆਂ ਅੱਜ ਤੱਕ।
ਨਹੀਂ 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 ਜੰਮਦੀ, ਨਹੀਂ ਜੰਮਦੀ, ਬਿਲਕੁਲ ਬਿਲਕੁਲ।
ਹਾਂਜੀ,
ਉਹ ਉੱਥੇ ਬੰਨੋ, ਉੱਥੇ ਬੰਨੋ, ਇੱਥੇ ਬੰਨੋ, ਇੱਥੇ ਪਾਈਪਾਂ ਨਾਲ ਬੰਨੋ, ਪਾਈਪਾਂ ਨਾਲ
ਬੰਡੋ ਬੰਡੋ ਇੱਥੇ।
ਬੱਚੇ ਮੰਗਾ ਲਈਏ,
ਮੰਗਾ ਲਓ। ਇੱਥੇ ਬੰਨੋ, ਇੱਥੇ ਬੰਨੋ।
ਲਿਆਓ ਬੱਚੇ।
ਬੱਚੇ ਲਿਆਓ, ਬੱਚੇ ਕੱਲੀ ਲਿਆ, ਬੱਚੇ ਭੱਜ ਗਏ।
ਚਲੋ ਆ ਜਾਓ ਜੀ, ਆ ਜਾਓ। ਲੈ ਵੀ ਠੀਕ ਆ, ਓਕੇ ਆ। ਦੇਖੋ ਜੀ, ਬਾਕੀ ਵੱਡੀਆਂ ਮਈਆਂ ਵਾ, ਰਕਮ ਵਾਲੇ ਮਈਆਂ, ਕਿਸੇ ਨੂੰ ਲਾਂਭਾ ਦੇਣ ਦੀ ਲੋੜ ਨਹੀਂ। ਇੱਥੇ ਆਓ ਵਾਲੇ ਚੈੱਕ ਕਰਕੇ ਰਹੇ, ਵਾਰ ਵਾਰ ਇਹੀ ਬੇਨਤੀ ਕਰ ਦਿੰਦੇ ਆ।
ਐ ਕਰਾਂ ਯਾਰ, 5 ਦਿਨ ਚੋ, 5 ਦਿਨ ਰਹੋ,
ਸਹੀ ਹੈ ਕਿ ਨਹੀਂ ਜੀ? ਹਾਂ, 5 ਦਿਨ
ਤਸੱਲੀ ਕਰਕੇ ਸੰਦੀਪ ਜੀ ਆਪਦੀ
ਚੋ ਮੇਰੇ ਲਵੇ ਮਈਆਂ ਹੋਰ ਦੱਸ।
ਤਸੱਲੀ ਕਰਕੇ ਫੇਰ,
ਖੜੇ ਕੋਈ।
ਹਾਂ,
ਆਪਾਂ ਅੱਗੇ ਵੀ ਤਿੰਨ ਤਿੰਨ ਚਾਰ ਦਿਨ ਤਸੱਲੀ ਆਖੋ, ਜੇ ਗਰੰਟੀ ਤੇ ਖੜਨੀ ਫਿਰ ਥਣ ਵੀ ਹੱਥ ਨਹੀਂ ਲਾਉਣਾ ਤੁਸੀਂ।
ਠੀਕ ਹੈ ਨਾ? ਹਾਂ, ਇਹ ਤੁਸੀਂ ਆਪ ਹੀ ਸਮਝਦਾਰ ਆ, ਕੋਈ ਲੱਖ ਡੇਢ ਲੱਖ ਦੀ ਚੀਜ਼ ਤਾਂ ਹੈ ਨਹੀਂ।
ਪਰ ਇੱਕ ਗੱਲ ਹੁਣ,
ਸਹੀ ਹੈ ਕਿ ਨਹੀਂ?
ਹਾਂਜੀ,
ਇਹਦੇ
ਫੋਨ ਉਹ ਲਾਇਓ ਜਿਹੜੇ ਨੇ ਬੰਦੇ ਨੇ ਬਰੀਡ ਵਾਸਤੇ, ਸ਼ੌਂਕ ਵਾਸਤੇ ਮਈਆਂ ਲੈਣੀਆਂ, ਠੀਕ ਆ?
ਬਿਲਕੁਲ ਬਿਲਕੁਲ।
ਜੇ ਤੂੰ ਉਹਨਾਂ ਕਹੇਂਗਾ ਡੇਅਰੀ 'ਚ ਨਹੀਂ ਕੰਮ ਕਰਦੀਆਂ ਇਹ, 150 ਦੇ ਮੱਝ ਦੇ ਵਿੱਚ ਇਹ ਨਹੀਂ ਕੰਮ ਕਰਦੀਆਂ ਹੈਗੀਆਂ, ਇਹ ਸ਼ੌਂਕ
ਹਾਂ, ਨਹੀਂ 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 ਨਹੀਂ, ਇਹਦਾ ਮੇਲੇ ਵਾਲੀਆਂ,
ਇਹ
ਵਾਲੀਆਂ, ਕਿਸੇ ਨੇ ਚਵਾਈਆਂ
ਸ਼ੌਂਕ ਵਾਲੀਆਂ।
ਮੇਲੇ ਵਾਲੀਆਂ ਜੀ।
ਮਈਆਂ ਰੱਖਣੀਆਂ।
ਬਿਲਕੁਲ ਜੀ। ਇਹਦੇ
ਆ ਤਰਨ ਤਾਰਨ ਮੇਲਾ ਚਵਾਈ ਬਲਾਕ ਲੈਵ ਚੱਲਣ ਦੀ ਆ।
ਮਈਆਂ ਵੇਗੀਆਂ ਠੀਕ ਆ,
ਹਾਂ,
ਹਾਂਜੀ, ਚਲੋ
ਨਹੀਂ ਲਾਈਵ ਵੀ ਚਵਾਵਾਂਗੇ ਉਰੇ
ਆ ਚਵਾਈ
ਠੀਕ ਆ,
ਤੇਰੇ ਚੈਨਲ ਤੇ।
ਕਰਾਵਾਂਗੇ ਮੱਝਾਂ ਦੀ ਆਪਾਂ ਥੋੜੇ ਦਿਨਾਂ ਤੱਕ।
ਕੋਈ ਗੱਲ ਨਹੀਂ,
ਮਈਆਂ 4 ਦਿਨ ਹੋਰ ਹੋ ਜਾਂਦੇ, ਸੂਈਆਂ ਹਫਤੇ ਹਫਤੇ ਦੀਆਂ ਨੇ।
ਠੀਕ ਆ,
ਜੇ ਮਈਆਂ ਵੇਗੀਆਂ ਠੀਕ ਆ, ਨਹੀਂ ਫਿਰ ਲਾਈਵ ਚਵਾਵਾਂਗੇ ਦੋਏ ਜੋੜ।
ਆਪਣੇ ਤਰਨ ਤਾਰਨ ਦੀ ਚਵਾਈ
ਚਲੋ ਠੀਕ ਠੀਕ
ਹਾਂ ਹਾਂ
ਹੁੰਦੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਚਵਾਵਾਂਗੇ ਫਿਰ ਚਵਾਈ ਦੇ ਮੀਆਂ।
ਹੂੰ।
ਚਲੋ ਬੋਲੋ ਫਿਰ ਨੰਬਰ ਜੀ ਆਪਣਾ।
ਨੰਬਰ 98554 40808, 98767 43209, 48209,
ਪਿੰਡ ਮਾਣੋਚਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਤਰਨ ਤਾਰਨ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।